ਹਾਂਜੀ ਭਾਜੀ, ਦੱਸੋ ਜੀ, ਤੁਹਾਡਾ ਕੀ ਸਵਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੁਸੀਂ ਮੈਨੂੰ ਕਿਹਾ ਸੀਗਾ ਮੇਥੀ ਦਾਣਾ ਤੇ ਕਲੌਂਜੀ ਔਰ ਛੋਲੇ ਭਿਉਂਕੇ ਖਾਣੇ ਆ, ਉਹਨਾਂ ਨਾਲ ਹੀ ਮੈਨੂੰ ਬਹੁਤ ਫਰਕ ਪਿਆ।
ਬਿਲਕੁਲ। ਹਾਂ,
ਪਰ ਇੱਕ ਤੁਹਾਡਾ ਇੱਕ ਪ੍ਰੋਡਕਟ ਸੀਗਾ ਉਹ ਅ, ਬੜੇਮਿਆਂ ਦੀ ਗਿਰੀ ਵਾਲਾ, ਉਹ ਬਾ ਕਮਾਲ ਪ੍ਰੋਡਕਟ ਸਰ ਤੁਹਾਡਾ।
ਹੂੰ
ਉਹਨੂੰ ਖਾ ਕੇ ਮੇਰੀ ਸ਼ੂਗਰ ਬਿਲਕੁਲ ਨਾਰਮਲ ਆ ਚੁੱਕੀ ਹੈ ਹੁਣ, ਤੇ ਮੈਂ ਹੁਣ ਐਲੋਪੈਥੀ ਦਵਾਈਆਂ ਸਾਰੀਆਂ ਬੰਦ ਕਰ ਚੁੱਕਾ।
ਬੜੇਵੇਂ ਦੀ ਗਿਰੀ। ਹਾਂ
ਇਸ ਲਈ ਮੈਂ ਸਪੈਸ਼ਲ ਤੁਹਾਡਾ ਧੰਨਵਾਦ ਕਰਨ ਆਇਆ ਸੀ ਇੱਥੇ।
ਹਾਂ, ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਰਹੋ ਜੀ, ਸਦਾ ਚੜ੍ਹਦੀ ਕਲਾ 'ਚ ਰਹੋ।
Thank you sir, thank you sir, ਬਹੁਤ ਬਹੁਤ ਸ਼ੁਕਰੀਆ ਸਰ।
ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਵਾਂ ਕਿ ਜਿਹੜਾ ਬੜੇਵੇਂ ਦੀ ਗਿਰੀ ਤੋਂ ਬਣਿਆ ਨਾ ਆਪਣਾ ਇਹ ਪ੍ਰੋਡਕਟ Diabetes ਕੰਟਰੋਲ ਪਾਊਡਰ ਜਿਹੜਾ ਹੈਗਾ, ਅੱਜ ਕੱਲ੍ਹ ਜਦੋਂ ਕੋਈ ਗੂਗਲ ਸਰਚ ਕਰਦਾ ਤਾਂ ਇਹ ਛਠੇ ਨੰਬਰ ਤੇ ਆ ਰਿਹਾ, ਜਿਹੜਾ ਤਿੰਨ ਸੌ ਸੱਠ ਨੰਬਰ ਤੇ ਹੁੰਦਾ ਸੀਗਾ।
ਹਾਂਜੀ ਜੀ ਸਰ। ਹਾਂ ਜੀ ਜੀ ਸਰ।
ਵਾਹ
ਤਾਂ ਇਹ ਇੱਕ ਲੋਕਾਂ ਦਾ ਜਿਹੜਾ ਬੈਨੀਫਿਟ ਜਦੋਂ ਹੁੰਦਾ, ਫਿਰ ਲੋਕ ਉਸ ਚੀਜ਼ ਨੂੰ ਹਮੇਸ਼ਾ ਚੱਕ ਲੈਂਦੇ ਆ ਸਿਰ ਤੇ।
ਵਾਹ ਜੀ।
ਔਰ ਜਦੋਂ ਲੋਕ ਕਿਸੇ ਨੂੰ ਸਿਰ ਤੇ ਚੱਕਦੇ ਆ ਨਾ, ਤਾਂ ਉਹਦੀ ਕਈ ਵਾਰੀ ਹਵਾ ਖਰਾਬ ਹੋ ਜਾਂਦੀ ਆ। ਤੇ ਗੋਇਲ ਇੱਕ ਇਸ ਤਰ੍ਹਾਂ ਦਾ ਇਨਸਾਨ ਹੈ ਕਿ ਜਿਹੜਾ ਉੱਥੇ ਹੀ ਟਿਕਿਆ ਹੋਇਆ ਤੇ ਉਹ ਪ੍ਰੋਡਕਟ ਦੀ ਕੁਆਲਿਟੀ ਡਾਊਨ ਨਹੀਂ ਹੋਣ ਦਿੰਦੇ।
ਹੂੰ।
ਇੱਕ ਚੀਜ਼ ਦਾ ਖਿਆਲ ਰੱਖਿਓ, ਉਹਨੂੰ ਆਪਾਂ ਬੰਦ ਨਹੀਂ ਕਰਨਾ, ਰੈਗੂਲਰ ਲੈਣਾ, ਹੌਲੀ ਹੌਲੀ, ਕਦੇ ਹਫਤੇ 'ਚ ਇੱਕ ਦੋ ਦਿਨ ਛੱਡ ਦਿਓ, ਕਦੇ ਲੈ ਲਓ, ਕਦੇ ਛੱਡ ਦਿਓ, ਉਹਨੂੰ ਰੈਗੂਲਰ ਰੱਖੋ।
ਜੀ ਜੀ ਸਰ,
ਔਰ ਆਪਣੀ ਸ਼ੂਗਰ ਜਿਹੜੀ ਆ, ਹਰ ਤਿੰਨ ਮਹੀਨੇ ਤੋਂ ਬਾਅਦ ਆਪਣੀ ਜਿਹੜੀ H B A one C ਆ ਟੈਸਟ ਕਰਾਉਂਦੇ ਰਹੋ, ਤਾਂ ਕਿ ਉਹ ਛੇ ਪੁਆਇੰਟ ਤੋਂ ਥੱਲੇ ਰਹਿਣੀ ਚਾਹੀਦੀ ਆ।
ਠੀਕ ਹੈ ਜੀ।
ਔਰ ਦੂਜੀ ਗੱਲ, ਜੇ ਐਨਰਜੀ ਵਾਸਤੇ ਕੁਝ ਚਾਹੀਦਾ ਤਾਂ ਆਪਣੇ ਪੰਜਾਬ ਦੇ ਵਿੱਚ ਹਰ ਮੈਡੀਕਲ ਸਟੋਰ ਵਾਲਿਆਂ ਕੋਲੋਂ ਮਿਲ ਜਾਂਦਾ, ਐਕਸ ਪਲੱਸ ਗੋਲਡ ਕੈਪਸੂਲ ਆਉਂਦਾ ਆਪਣਾ ਗੋਲਡਨ ਕਲਰ ਦਾ, ਉਹ ਉਹ ਬਹੁਤ ਗਜ਼ਬ ਦਾ।
ਹਾਂਜੀ ਹਾਂਜੀ ਹਾਂਜੀ
ਆਪਣੇ ਜਿੰਨੇ ਵੀ ਪੁਰਸ਼ ਭਰਾ ਹੈਗੇ ਆ, ਉਹਨੂੰ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਰੱਖਿਓ, ਤਾਂ ਕਿ ਜ਼ਿੰਦਗੀ ਦੇ ਜਿਹੜੇ ਆਪਣੇ ਕੁਝ ਸਮਾਂ ਰਹਿੰਦਾ, ਉਹਨੂੰ ਆਪਾਂ ਬਹੁਤ ਤੰਦਰੁਸਤੀ ਨਾਲ ਔਰ ਵਧੀਆ ਤਰੀਕੇ ਨਾਲ ਜੀ ਸਕੀਏ।
ਵਾਹ ਜੀ ਵਾਹ, ਬਹੁਤ ਵਧੀਆ।
ਠੀਕ ਹੈ sir, thank you so much sir, thank you.
ਜੀ, ਚੜ੍ਹਦੀ ਕਲਾ 'ਚ ਰਹੋ ਜੀ।
ਹਾਂਜੀ ਭਾਜੀ, ਦੱਸੋ ਜੀ, ਤੁਹਾਡਾ ਕੀ ਸਵਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੁਸੀਂ ਮੈਨੂੰ ਕਿਹਾ ਸੀਗਾ ਮੇਥੀ ਦਾਣਾ ਤੇ ਕਲੌਂਜੀ ਔਰ ਛੋਲੇ ਭਿਉਂਕੇ ਖਾਣੇ ਆ,
ਹੂੰ।
ਬਿਲਕੁਲ।
ਉਹਨਾਂ ਨਾਲ ਹੀ ਮੈਨੂੰ ਬਹੁਤ ਫਰਕ ਪਿਆ।
ਹਾਂ,
ਪਰ ਇੱਕ ਤੁਹਾਡਾ ਇੱਕ ਪ੍ਰੋਡਕਟ ਸੀਗਾ ਉਹ ਅ, ਬੜੇਮਿਆਂ ਦੀ ਗਿਰੀ ਵਾਲਾ, ਉਹ ਬਾ ਕਮਾਲ ਪ੍ਰੋਡਕਟ ਸਰ ਤੁਹਾਡਾ।
ਹੂੰ
ਉਹਨੂੰ ਖਾ ਕੇ ਮੇਰੀ ਸ਼ੂਗਰ ਬਿਲਕੁਲ ਨਾਰਮਲ ਆ ਚੁੱਕੀ ਹੈ ਹੁਣ, ਤੇ ਮੈਂ ਹੁਣ ਐਲੋਪੈਥੀ ਦਵਾਈਆਂ ਸਾਰੀਆਂ ਬੰਦ ਕਰ ਚੁੱਕਾ।
ਬੜੇਵੇਂ ਦੀ ਗਿਰੀ। ਹਾਂ
ਇਸ ਲਈ ਮੈਂ ਸਪੈਸ਼ਲ ਤੁਹਾਡਾ ਧੰਨਵਾਦ ਕਰਨ ਆਇਆ ਸੀ ਇੱਥੇ।
ਹਾਂ, ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਰਹੋ ਜੀ, ਸਦਾ ਚੜ੍ਹਦੀ ਕਲਾ 'ਚ ਰਹੋ।
Thank you sir, thank you sir, ਬਹੁਤ ਬਹੁਤ ਸ਼ੁਕਰੀਆ ਸਰ।
ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਵਾਂ ਕਿ ਜਿਹੜਾ ਬੜੇਵੇਂ ਦੀ ਗਿਰੀ ਤੋਂ ਬਣਿਆ ਨਾ ਆਪਣਾ ਇਹ ਪ੍ਰੋਡਕਟ Diabetes ਕੰਟਰੋਲ ਪਾਊਡਰ ਜਿਹੜਾ ਹੈਗਾ, ਅੱਜ ਕੱਲ੍ਹ ਜਦੋਂ ਕੋਈ ਗੂਗਲ ਸਰਚ ਕਰਦਾ ਤਾਂ ਇਹ ਛਠੇ ਨੰਬਰ ਤੇ ਆ ਰਿਹਾ, ਜਿਹੜਾ ਤਿੰਨ ਸੌ ਸੱਠ ਨੰਬਰ ਤੇ ਹੁੰਦਾ ਸੀਗਾ।
ਹਾਂਜੀ ਜੀ ਸਰ। ਹਾਂ ਜੀ ਜੀ ਸਰ।
ਵਾਹ
ਤਾਂ ਇਹ ਇੱਕ ਲੋਕਾਂ ਦਾ ਜਿਹੜਾ ਬੈਨੀਫਿਟ ਜਦੋਂ ਹੁੰਦਾ, ਫਿਰ ਲੋਕ ਉਸ ਚੀਜ਼ ਨੂੰ ਹਮੇਸ਼ਾ ਚੱਕ ਲੈਂਦੇ ਆ ਸਿਰ ਤੇ।
ਵਾਹ ਜੀ।
ਔਰ ਜਦੋਂ ਲੋਕ ਕਿਸੇ ਨੂੰ ਸਿਰ ਤੇ ਚੱਕਦੇ ਆ ਨਾ, ਤਾਂ ਉਹਦੀ ਕਈ ਵਾਰੀ ਹਵਾ ਖਰਾਬ ਹੋ ਜਾਂਦੀ ਆ। ਤੇ ਗੋਇਲ ਇੱਕ ਇਸ ਤਰ੍ਹਾਂ ਦਾ ਇਨਸਾਨ ਹੈ ਕਿ ਜਿਹੜਾ ਉੱਥੇ ਹੀ ਟਿਕਿਆ ਹੋਇਆ ਤੇ ਉਹ ਪ੍ਰੋਡਕਟ ਦੀ ਕੁਆਲਿਟੀ ਡਾਊਨ ਨਹੀਂ ਹੋਣ ਦਿੰਦੇ।
ਹੂੰ।
ਇੱਕ ਚੀਜ਼ ਦਾ ਖਿਆਲ ਰੱਖਿਓ, ਉਹਨੂੰ ਆਪਾਂ ਬੰਦ ਨਹੀਂ ਕਰਨਾ, ਰੈਗੂਲਰ ਲੈਣਾ, ਹੌਲੀ ਹੌਲੀ, ਕਦੇ ਹਫਤੇ 'ਚ ਇੱਕ ਦੋ ਦਿਨ ਛੱਡ ਦਿਓ, ਕਦੇ ਲੈ ਲਓ, ਕਦੇ ਛੱਡ ਦਿਓ, ਉਹਨੂੰ ਰੈਗੂਲਰ ਰੱਖੋ।
ਜੀ ਜੀ ਸਰ।
ਔਰ ਆਪਣੀ ਸ਼ੂਗਰ ਜਿਹੜੀ ਆ ਹਰ ਤਿੰਨ ਮਹੀਨੇ ਤੋਂ ਬਾਅਦ ਆਪਣੀ ਜਿਹੜੀ H B A one C ਆ ਟੈਸਟ ਕਰਾਉਂਦੇ ਰਹੋ, ਤਾਂ ਕਿ ਉਹ ਛੇ ਪੁਆਇੰਟ ਤੋਂ ਥੱਲੇ ਰਹਿਣੀ ਚਾਹੀਦੀ ਆ।
ਠੀਕ ਹੈ ਜੀ।
ਔਰ ਦੂਜੀ ਗੱਲ, ਜੇ ਐਨਰਜੀ ਵਾਸਤੇ ਕੁਝ ਚਾਹੀਦਾ ਤਾਂ ਆਪਣੇ ਪੰਜਾਬ ਦੇ ਵਿੱਚ ਹਰ ਮੈਡੀਕਲ ਸਟੋਰ ਵਾਲਿਆਂ ਕੋਲੋਂ ਮਿਲ ਜਾਂਦਾ, ਐਕਸ ਪਲੱਸ ਗੋਲਡ ਕੈਪਸੂਲ ਆਉਂਦਾ ਆਪਣਾ ਗੋਲਡਨ ਕਲਰ ਦਾ, ਉਹ ਉਹ ਬਹੁਤ ਗਜ਼ਬ ਦਾ।
ਹਾਂਜੀ ਹਾਂਜੀ ਹਾਂਜੀ।
ਆਪਣੇ ਜਿੰਨੇ ਵੀ ਪੁਰਸ਼ ਭਰਾ ਹੈਗੇ ਆ, ਉਹਨੂੰ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਰੱਖਿਓ, ਤਾਂ ਕਿ ਜ਼ਿੰਦਗੀ ਦੇ ਜਿਹੜੇ ਆਪਣੇ ਕੁਝ ਸਮਾਂ ਰਹਿੰਦਾ ਉਹਨੂੰ ਆਪਾਂ ਬਹੁਤ ਤੰਦਰੁਸਤੀ ਨਾਲ ਔਰ ਵਧੀਆ ਤਰੀਕੇ ਨਾਲ ਜੀ ਸਕੀਏ।
ਵਾਹ ਜੀ ਵਾਹ, ਬਹੁਤ ਬਹੁਤ।
ਠੀਕ ਹੈ sir, thank you so much sir, thank you.
ਜੀ, ਚੜ੍ਹਦੀ ਕਲਾ 'ਚ ਰਹੋ ਜੀ।